ਕੁੱਲ 28 ਅਧਿਕਾਰੀਆਂ ਦੇ ਤਬਾਦਲੇ ਨੇ ਜਿਹੜੇ ਅੱਜ ਪੰਜਾਬ ਸਰਕਾਰ ਵੱਲੋਂ ਕੁਝ ਸਮਾਂ ਪਹਿਲਾਂ ਕੀਤੇ ਗਏ ਨੇ। ਸਵਾਲ ਇਹ ਹੈ ਕਿ ਹਰ ਵਾਰ ਗੇਮ ਕਿਉਂ ਘੁਮਾਈ ਜਾਂਦੀ ਹੈ, ਕੀ ਲੋੜ ਪੈ ਜਾਂਦੀ ਹੈ ਕਿ ਅਸੀਂ ਮਾਨ ਸਾਹਿਬ ਥੋੜਾ ਟਾਈਮ ਨਹੀਂ ਟਿਕਣ ਦਿੰਦੇ, ਨਾਲ ਦੀ ਨਾਲ ਹੈ ਜਿਹੜੀ ਉਹ ਤਬਾਦਲੇ ਕਰਨੇ ਸ਼ੁਰੂ ਕਰ ਦਿੰਦੇ ਨੇ। ਇਹਦਾ ਵੱਡਾ ਕਾਰਨ ਕੀ ਮੰਨਦੇ ਹੋ ਢਿੱਲੋਂ ਸਾਹਿਬ?
ਸਰਕਾਰਾਂ ਦਾ ਥਾਂ ਬਦਲਦਾ, ਅਫਸਰਾਂ ਦੇ ਕਮਰੇ ਬਦਲਦੇ ਆ, ਜ਼ਿਲ੍ਹੇ ਬਦਲਦੇ ਆ। ਜਿਹੜਾ ਬੰਦਾ ਐਸਐਸਪੀ ਆ, ਉਹਨੇ ਉਸੇ ਰੈਂਕ ਤੇ ਰਹਿਣਾ।
ਜੀ।
ਉਹਨੂੰ ਮਾਨਸਾ ਲਾ ਦਿਓ, ਪਟਿਆਲੇ ਲਾ ਦਿਓ, ਬਠਿੰਡੇ ਲਾ ਦਿਓ ਜਾਂ ਕਿਤੇ ਹੋਰ ਲਾ ਦਿਓ।
ਹੂੰ
ਤੁਸੀਂ ਆਪਣੀਆਂ ਨੀਤੀਆਂ ਬਦਲੋ।
ਜੀ।
ਤੁਸੀਂ ਜੋ ਲੋਕਾਂ ਨਾਲ ਕਮਿਟਮੈਂਟ ਕਰਕੇ ਆਏ ਸੀ, ਉਹਨਾਂ ਨੂੰ ਬਦਲੋ। ਕਈ ਜਿਹੜੇ ਆਈਪੀਐਸ ਅਧਿਕਾਰੀ ਹੈ, ਉਹ ਇਹਨਾਂ ਦੇ ਐਮਐਲਏ ਮੰਤਰੀਆਂ ਨੂੰ ਫਿੱਟ ਨਹੀਂ ਆਉਂਦੇ ਤੇ ਉਹ ਰੋਜ਼ ਜਾ ਕੇ ਉੱਥੇ ਕਹਿ ਦਿੰਦੇ ਸੀ, ਮੇਰਾ ਐਸਐਸਪੀ ਬਦਲੋ ਜੀ, ਮੇਰਾ ਫਲਾਨਾ ਬਦਲੋ, ਮੇਰਾ ਫਲਾਨਾ ਬਦਲੋ।
ਹੂੰ
ਹਾਲੇ ਐਸਪੀ, ਡੀਐਸਪੀ ਪੱਧਰ ਦੇ ਅਧਿਕਾਰੀਆਂ ਦੇ ਤਬਾਦਲੇ ਵੀ ਹੋਣੇ।
ਗੱਲ ਕਰੀਏ ਤਾਂ ਇੱਕ ਵੱਡਾ ਜਿਹੜਾ ਅਫਸਰਾਂ ਦਾ ਤਬਾਦਲਾ ਜਿਹੜਾ ਉਹ ਅੱਜ ਕੀਤਾ ਗਿਆ ਹੈਗਾ ਪੰਜਾਬ ਸਰਕਾਰ ਦੇ ਵੱਲੋਂ। ਢਿੱਲੋਂ ਸਾਹਿਬ, 4 ਜਿਹੜੇ ਨੇ ਪੀਸੀਐਸ ਦੇ ਤੇ ਇਸ ਤੋਂ ਇਲਾਵਾ 24 ਹੋਰ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਤਬਾਦਲੇ ਕੀਤੇ ਗਏ ਨੇ। ਮਤਲਬ ਕੁੱਲ 28 ਅਧਿਕਾਰੀਆਂ ਦੇ ਤਬਾਦਲੇ ਨੇ ਜਿਹੜੇ ਅੱਜ ਪੰਜਾਬ ਸਰਕਾਰ ਵੱਲੋਂ ਕੁਝ ਸਮਾਂ ਪਹਿਲਾਂ ਕੀਤੇ ਗਏ ਨੇ। ਸਵਾਲ ਇਹ ਹੈ ਕਿ ਹਰ ਵਾਰ ਗੇਮ ਕਿਉਂ ਘੁਮਾਈ ਜਾਂਦੀ ਹੈ, ਕੀ ਲੋੜ ਪੈ ਜਾਂਦੀ ਹੈ ਕਿ ਅਸੀਂ ਮਾਨ ਸਾਹਿਬ ਥੋੜਾ ਟਾਈਮ ਨਹੀਂ ਟਿਕਣ ਦਿੰਦੇ, ਨਾਲ ਦੀ ਨਾਲ ਹੈ ਜਿਹੜੀ ਉਹ ਤਬਾਦਲੇ ਕਰਨੇ ਸ਼ੁਰੂ ਕਰ ਦਿੰਦੇ ਨੇ। ਇਹਦਾ ਵੱਡਾ ਕਾਰਨ ਕੀ ਮੰਨਦੇ ਹੋ ਢਿੱਲੋਂ ਸਾਹਿਬ?
ਸਰਕਾਰਾਂ ਬਦਲ ਜਾਂਦੀਆਂ ਨੇ, ਅਫਸਰ ਉਹੀ ਨੇ।
ਜੀ। ਜੀ।
ਸਰਕਾਰਾਂ ਦਾ ਥਾਂ ਬਦਲਦਾ, ਅਫਸਰਾਂ ਦੇ ਕਮਰੇ ਬਦਲਦੇ ਆ, ਜ਼ਿਲ੍ਹੇ ਬਦਲਦੇ ਆ।
ਹੂੰ
ਜਿਹੜਾ ਬੰਦਾ ਐਸਐਸਪੀ ਆ, ਉਹਨੇ ਉਸੇ ਰੈਂਕ ਤੇ ਰਹਿਣਾ।
ਜੀ।
ਉਹਨੂੰ ਮਾਨਸਾ ਲਾ ਦਿਓ, ਪਟਿਆਲੇ ਲਾ ਦਿਓ, ਬਠਿੰਡੇ ਲਾ ਦਿਓ ਜਾਂ ਕਿਤੇ ਹੋਰ ਲਾ ਦਿਓ।
ਹੂੰ
ਇਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਹੈ, ਇਹ ਜਿਹੜੇ 24 ਤਕਰੀਬਨ ਆਈਪੀਐਸ ਤੇ ਜਿਹੜੇ ਐਸਐਸਪੀ ਰੈਂਕ ਦੇ ਬੰਦੇ ਆ, ਡੀਆਈਜੀ ਪੱਧਰ ਦੇ ਹੈ, ਹੋਰ ਹੈ ਆਈਜੀ ਪੱਧਰ ਦੇ ਵੀ ਹੈ, ਗੁਰਪ੍ਰੀਤ ਭੁੱਲਰ ਸਾਹਿਬ ਵਰਗੇ,
ਜੀ। ਹੂੰ
ਤੇ ਦੂਜੇ ਕਾਫੀ ਵੱਡੇ ਪੱਧਰ ਦੇ ਉੱਤੇ ਕੁਝ ਪੀਪੀਐਸ ਵੀ ਇਹਨਾਂ ਨੇ ਪ੍ਰਮੋਟ ਕੀਤੇ ਨੇ, ਉਹਨਾਂ ਨੂੰ ਵੀ ਲਾਇਆ ਹੈ।
ਜੀ।
ਸੋ ਇਹਨਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ ਕੀਤਾ ਗਿਆ ਹੈਗਾ। ਕਾਫੀ ਐਸਐਸਪੀ ਜਿਵੇਂ ਪਟਿਆਲਾ, ਪਠਾਨਕੋਟ,
ਜੀ।
ਇਸੇ ਤਰ੍ਹਾਂ ਬਠਿੰਡਾ, ਨਾ ਮਾਨਸਾ, ਬਠਿੰਡਾ, ਮਲੇਰਕੋਟਲਾ, ਖੰਨਾ, ਇਹ ਸਾਰੇ ਐਸਐਸਪੀ ਇਹਨਾਂ ਨੇ ਬਦਲਿਆ।
ਜੀ। ਹੂੰ
ਜਲੰਧਰ ਦਿਹਾਤੀ ਵੀ ਹੈ, ਫਾਜ਼ਿਲਕਾ ਹੈ,
ਹੂੰ
ਸੋ ਉੱਥੇ ਨਵੇਂ ਐਸਐਸਪੀ ਲਾਏ ਨੇ। ਮੋਹਾਲੀ ਹੈ, ਇਹ ਸਾਰੇ ਇਹਨਾਂ ਨੇ ਬਦਲਤੇ ਨੇ। 15 August ਆ ਰਿਹਾ ਆਜ਼ਾਦੀ ਦਾ ਦਿਹਾੜਾ। ਆਮ ਤੌਰ ਤੇ ਆਜ਼ਾਦੀ ਦੇ ਦਿਹਾੜੇ ਤੋਂ ਪਹਿਲਾਂ ਛੇੜਦੇ ਨਹੀਂ ਹੁੰਦੇ 26 ਜਨਵਰੀ ਜਾਂ ਆਜ਼ਾਦੀ,
ਜੀ। ਹੂੰ
ਕਿਉਂਕਿ ਜਿਹੜਾ ਪੁਰਾਣਾ ਹੁੰਦਾ ਉਹਨੂੰ ਸਾਰਾ ਭੇਦ ਹੁੰਦਾ ਹੈ। ਇਹਨਾਂ ਨੇ ਉਹਨਾਂ ਨੂੰ ਵੀ ਛੇੜਤਾ।
ਚਲੋ ਸਰਕਾਰ ਦਾ ਆਪਣਾ ਕੰਮ ਹੈ, ਇਹਨਾਂ ਨੂੰ ਬਦਲਣ ਦੇ ਨਾਲ ਨਹੀਂ ਹੋਣਾ। ਤੁਸੀਂ ਆਪਣੀਆਂ ਨੀਤੀਆਂ ਬਦਲੋ ਤੁਸੀਂ ਜੋ ਲੋਕਾਂ ਨਾਲ ਕਮਿਟਮੈਂਟ ਕਰਕੇ ਆਏ ਸੀ ਉਹਨਾਂ ਨੂੰ ਬਦਲੋ।
ਜੀ।
ਜਿਹੜੇ ਸਵਾਲ ਉੱਠਦੇ ਨੇ ਆਮ ਤੌਰ ਤੇ ਉਹ ਸਵਾਲ ਉੱਪਰਲੇ ਪਾਸੋਂ ਸਾਰਾ ਕੁਝ ਠੀਕ ਕਰ ਦਿਓ। ਜਿਵੇਂ ਅਸੀਂ ਪੁਰਾਣੀ ਅਕਸਰ ਗੱਲ ਕਰਦੇ ਹਾਂ ਕਿ ਸਾਡੀਆਂ ਪੁਰਾਣੀਆਂ ਮਾਤਾਵਾਂ ਜਦੋਂ ਘਰ ਸਾਫ਼ ਕਰਦੀਆਂ ਸੀ, ਉਹ ਸਭ ਤੋਂ ਪਹਿਲਾਂ ਕੋਠੇ ਚੜ੍ਹਦੀਆਂ, ਬਨੇਰੇ ਛੱਤਾਂ ਸਾਫ਼ ਕਰਦੀਆਂ, ਤਾਂ ਕਿ ਜੇ ਵਿਹੜਾ ਸਾਫ਼ ਕਰਦੀ ਹੈ ਕੋਈ ਮਾੜੀ ਮੋਟੀ ਹਨੇਰੀ ਆ ਜੇ, ਬਨੇਰੇ ਵਾਲਾ ਗੰਦ ਮੰਦ ਉੱਠ ਕੇ ਵਿਹੜੇ 'ਚ ਨਾ ਆ ਜੇ। ਤਾਂ ਤੋਂ ਕਲੀਅਰ ਕਰ ਦਿਓ, ਹੇਠਾਂ ਉਹ ਸੁਨੇਹਾ ਬੜੇ ਵੱਡੇ ਪੱਧਰ ਤੇ ਪਹੁੰਚ ਜਾਂਦਾ ਹੈ ਕਿ ਚਾਹੁੰਦੇ ਕੀ ਨੇ
ਜੀ।
ਸੋ ਪੰਜਾਬ ਦੇ ਵਿੱਚ ਵੱਡਾ ਫੇਰਬਦਲ ਹੋਇਆ ਹੈ। ਇਸੇ ਤਰ੍ਹਾਂ ਜੇ ਡੀਸੀ ਹੈ, ਆਈਏਐਸ ਅਧਿਕਾਰੀ ਹੈ, ਉਹਨਾਂ ਦਾ ਫੇਰਬਦਲ ਵੀ ਜਲਦ ਹੋਣ ਵਾਲਾ ਹੈਗਾ
ਜੀ।
ਸੋ ਮੈਂ ਪਤਾ ਨਹੀਂ ਸਰਕਾਰ ਦਾ ਕਿਸ ਨੀਤੀ ਦੇ ਆਧਾਰ ਤੇ ਉਹਨਾਂ ਨੇ ਇਹ ਤਬਾਦਲੇ ਕੀਤੇ ਹੈ। ਕਈ ਜਿਹੜੇ ਆਈਪੀਐਸ ਅਧਿਕਾਰੀ ਹੈ ਉਹ ਇਹਨਾਂ ਦੇ ਐਮਐਲਏ ਮੰਤਰੀਆਂ ਨੂੰ ਫਿੱਟ ਨਹੀਂ ਆਉਂਦੇ ਤੇ ਉਹ ਰੋਜ਼ ਜਾ ਕੇ ਉੱਥੇ ਕਹਿ ਦਿੰਦੇ ਸੀ ਮੇਰਾ ਐਸਐਸਪੀ ਬਦਲੋ ਜੀ, ਮੇਰਾ ਫਲਾਨਾ ਬਦਲੋ, ਮੇਰਾ ਫਲਾਨਾ ਬਦਲੋ। ਹਾਲੇ ਐਸਪੀ ਡੀਐਸਪੀ ਪੱਧਰ ਦੇ ਅਧਿਕਾਰੀਆਂ ਦੇ ਤਬਾਦਲੇ ਵੀ ਹੋਣੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।